ਇਹ ਜੀ ਸ਼ਹਿਰ ਦਾ ਇਲਾਕਾ ਸਾਡਾ ਆ ਅਸੀਂ ਦਰਵਾਜ਼ੇ ਰਹਿੰਦੇ ਆ ਅਸੀਂ ਦਰਵਾਜ਼ੇ ਲਾਉਂਦੇ ਆ ਮੇਲੇ ਕਰਾਉਂਦੇ ਆ ਮਸਾਲੇ ਕਰਾਉਂਦੇ ਆ ਸਭ ਕੁਝ ਕਰਾਉਂਦੇ ਆ ਠੀਕ ਆ ਅਸੀਂ ਉਹ ਸ਼ਹਿਰ ਮੰਗਦੇ ਪਏ ਆ ਇਹ ਜਾਣ ਕੇ ਚੋਰੀ ਕਦੇ ਰਾਤ ਨੂੰ 8 ਵਜੇ ਵਿਧਾਈ ਲੈਣਦੇ ਚੋਰੀ ਜਾ ਕੇ ਕਦੇ 9 ਵਜੇ ਲੈ ਆਂਦੇ ਆ ਕਦੇ ਇੱਕ ਤੜਕੇ ਚੱਲ ਜਾਂਦੇ ਆ ਪੁੱਜੀ ਜ਼ਮਾਨਾ ਨੂੰ ਡਰਾਤਾ ਮੁਕਾ ਕੇ ਵਿਧਾਈਆਂ ਲੈਂਦੇ ਆ ਇਹ ਜਿਹੜਾ ਗੋਰੀ ਆ ਇਹ ਦੋਗ ਲਾਇਆ ਇਹ ਪਹਿਲਾਂ ਸਾਡੇ ਨਾਲ ਰਲਿਆ ਸਾਡੇ ਕੋਲ ਰਹਿੰਦਾ ਸੀਗਾ ਦਰਵਾਜ਼ੇ ਠੀਕ ਹੈ ਬਾਤ ਚੇਜ ਆ ਜਾ ਕੇ ਜੋ ਤੀਨਾ ਰੜ ਗਿਆ ਹੁਣ ਇਹ ਉਹਨਾਂ ਨਾਲ ਜਾ ਕੇ ਮੁੰਡੇ ਲੈ ਲੈ ਕੇ ਆਉਂਦੇ ਆ ਸਾਨੂੰ ਮੜੀ ਵਿੱਚ ਕੀਤਾ ਮਕੀਆਂ ਦਿੰਦਾ ਇਹ ਨਾਲ ਇਹ ਜਵਨੀ ਮੁੰਡਾ ਇਹਨਾਂ ਨੇ ਮੇਰੇ ਚੇਲੇ ਨੂੰ ਕੁੱਟਿਆ ਵਧਾਈਆਂ ਤੇ ਗਏ ਨੂੰ ਮੈਂ ਘਰ ਸੀਗੀ ਮੈਨੂੰ ਜਿਜਮਾਨਾ ਦਾ ਫੋਨ ਆਇਆ ਉਹ ਮਾਈ ਜੀ ਹਸਤਤਵਾਂ ਨੂੰ ਜਾਣਦੇ ਆ ਕਿ ਤੁਹਾਡਾ ਇਲਾਕਾ ਹੈ ਅਸੀਂ ਇਹਨਾਂ ਨੂੰ ਵਧਾਈ ਨਹੀਂ ਦੇਣੀ ਮੈਂ ਕਿ ਦੀ ਉਹਨਾਂ ਨੂੰ ਵਧਾਈ ਸਾਨੂੰ ਹੀ ਦਿਓ ਠੀਕ ਹੈ ਜੋ ਨਹੀਂ ਦਿੱਤਾ ਪਿਆਰ ਨਾਲ ਅਸੀਂ ਲੈ ਲਿਆ ਹਸਤ ਲੜ ਦੇਣੀ ਹੈ ਤਾਂ ਲੜ ਦੇਵੋ ਅਸੀਂ ਜਾ ਕੇ ਲੋਕੀ ਤਾਂ ਖੁਸ਼ ਬਹੁਤ ਇਹਨਾਂ ਤੋਂ ਖੀਰ ਹੋਣ ਨਾ ਸਾਡੇ ਤੇ ਇਹਨੇ ਸਾਡੇ ਬੰਦੇ ਲਾ ਕੇ ਮੇਰੇ ਚੇਲੇ ਦੇ ਬੈਸਬਾਲ ਮਾਰੇ ਨਾਲ ਇਹ ਜੌਨੀ ਜਿਹੜਾ ਮੁੰਡਾ ਇਹਦੇ ਨਾਲ ਉਹ ਜੋਤੀ ਤੇ ਗੋਰੀ ਤੇ ਇੱਕ ਬੰਦੇ ਨਾਲ ਸ਼ੌਕਾ ਇੱਕ ਨੈਤੀ ਇਹ ਪੰਜ ਛੇ ਜਾਣੇ ਸੀ ਕਿ ਬਾਕੀ ਮੁੰਡੇ ਮੰਡੇ ਬਾਹਰ ਅਸੀਂ ਉਹਨਾਂ ਨੂੰ ਕਿਹਾ ਵੀ ਇਹ ਸਾਡਾ ਇਲਾਕਾ ਹੈ ਉਹ ਸਾਡੇ ਨਾਲ ਬੈਂਸਨ ਲਾ ਕੇ ਗੋਲੀਮਾਨ ਤੇ ਗੋਲੀਮਾਨ ਨੇ ਮੇਰੇ ਗੁੱਜੇ ਨੇ ਸੱਟਾ ਮਾਰੀਆ ਮੇਰੇ ਗੁੱਠੇ ਤੇ ਜੌਨੀ ਗੁੱਠਾ ਅੰਦੀ ਕੋ ਜੌਨੀ ਨੇ ਵੀ ਗੱਬਾਰ ਗਲੇ ਚ ਮੈਨੇ ਧੱਕਾ ਮਾਰਿਆ ਮੈਂ ਸਕੂਟੀ ਤੇ ਤੇਰੇ ਜਦੋਂ ਦੇਖੀ ਮੇਰੇ ਨਾਲ ਤੇ ਬੜੀ ਜੋਰ ਨਾਲ ਸੱਟ ਮਾਰ ਮੇਰੇ ਬੈਸਬਾਲ ਮਾਰਿਆ ਮੇਰੇ ਖਨੀ ਲਿਆ ਹੋਇਆ ਮੇਰੇ ਢਿੱਲੀ ਗੋਡ ਤੇ ਵੀ ਸੱਟ ਮਾਰੀ ਕਿੰਨੇ ਜਾਨੇ ਸੀਗੇ ਟੋਟਲ ਇਹ ਟੋਟਲ ਸੀਗੇ 1 24 ਮੰਨਤੇ ਦੇਖ ਜੋਤੀਮੰਦ ਸੀਗੇ ਬੋਲੀ ਮੰਨਤੇ ਸੀਗੇ ਇੱਕ ਨਾਪੀ ਸੀਗਾ ਫਲੋਰ ਇੱਕ ਤਾਰਾ ਤਾਰਾ ਉਹਨਾਂ ਦੇ ਨਾਲ ਆਉਂਦਾ ਅਸ਼ੋਕਾ ਹੋ ਸੀਗਾ ਇੱਕ ਜੌਨੀ ਸੀਗਾ ਅਸੰਤ ਨਗਰ ਤੋਂ ਜਦੋਂ ਮੈਂ ਗੱਡੀ ਲੈ ਕੇ ਵਿਧਾਈ ਦੇਣ ਗਈ ਆ ਤੇ ਇਹੋ ਮੁੰਡੇ ਗਏ ਭਾਜ ਮੈਨੂੰ ਦੇਖ ਕੇ ਜਾ ਸਾਹਮਣੇ ਆਉਗੇ ਮੈਂ ਪਛਾਣ ਕੇ ਦੱਸ ਦਵਾਂਗੀ ਕਿ ਸਾਨੂੰ ਮਰਵਾਉਣ ਦੀ ਤਾਂ ਕੀ ਹੈ ਜੀ ਸਾ ਮੇਰੇ ਚੇਂਡਿਆ ਨੂੰ ਬਧਾਈਆਂ ਤੇ ਗਿਆ ਨੂੰ ਕੁਛ ਵੀ ਹੁੰਦਾ ਆ ਨਿੱਕੀ ਸੁੱਕੀ ਸਾਟ ਪਜਾ ਕੋਈ ਚੋਟ ਬੇਟ ਜਾਨੀ ਮਾਲੀ ਨੁਕਸਾਨ ਹੁੰਦਾ ਫਲ ਗੋਰੀ ਚੋਤੀ ਔਰ ਆਪਣਾ ਝੋਕਾ ਔਰ ਜੋ ਨੀਸ਼ਾ ਨੀਸ਼ਾ ਵੀ ਮੈਨੂੰ ਹੁਣ ਤਾਂ ਕੀ ਦੇ ਕੇ ਕਹਾਂ ਸਬਦਾ ਤੁਹਾਨੂੰ ਦੇਖ ਲਵਾਂਗੇ ਠੀਕ ਹੈ ਜੀ ਅੱਗੇ ਵੀ ਇਹਨਾਂ ਨੇ ਮੁੰਡੇ ਸਾਡੇ ਕੋਲ ਆਏ ਉੱਤੇ ਥੋੜੀ ਦੇ ਮੁੰਡੇ ਵੀ ਆ ਕੇ ਇਹਨਾਂ ਨੇ ਬੁਵਾਈ ਸਾਡੇ ਕੋਲ ਵੀਡੀਓ ਕਈਆਂ ਠੀਕ ਹੈ ਬੰਦੇ ਮਹਾਸ਼ਮੁੰਡੇ ਜਿੰਨਾਂ ਨਹੀਂ ਆ ਕੇ ਆ ਰਹੇ ਅੰਮਿਲ ਮਾਣ ਆਏ ਹੁਣ ਉਹਨੂੰ ਵੀ ਉਹ ਸਾਡੇ ਤੇ ਸੀ ਕਿ ਕਿਨਾ ਜੀ ਆਪਣਾ ਮੇਰਾ ਨਾਮ ਵੀ ਏਕਮਾਰ ਜੀ ਭਾਜੀ ਕੀ ਮਾਮਲਾ ਜਿਹੜਾ ਤੁਹਾਡੇ ਜੇ ਲੜਾਈ ਝੜਾ ਇੱਥੇ ਹੋਇਆ ਰਹਿੰਦੇ ਮੰਤਪੁਰਾਇ ਦੀ ਕੱਲ ਮੇਰੀ ਮੈਰਿਜ ਹੋ ਕੇ ਹੱਡੀਆ ਤੇ ਅੱਜ ਮੰਨਤਾ ਆਏ ਸੀ ਜੋਤੀ ਤੇ ਗੋਰਾ ਜੀ ਤੇ ਮੇਰੇ ਮਦਰ ਜਿੱਦਾਂ ਉਹ ਕਿਨਾਂ ਉੱਪਰੇ ਚੜ ਗਏ ਕੋਈ ਢੋਲਗੀ ਵਾਲੇ ਨਾਲ ਸੀ ਕੋਈ ਉਹਨਾਂ ਦੇ ਨਾਲ ਨਹੀਂ ਸੀ ਦੋਈ ਜਾਣੇ ਸੀ ਉਹ ਆਏ ਉੱਪਰ ਆ ਕੇ ਬੈਠਦੇ ਵਾ ਜੇ ਤੇ ਜਿਹੜੇ ਗੁਰਮントਾ ਉਹਨੇ ਮੇਰੀ ਮਾਤਾ ਕੁਰਸੀ ਤੇ ਬੈਠੇ ਆ ਤੇ ਮਦਨ ਮੇਰੀ ਦੀ ਲੱਤ ਤੇ ਡੇਢ ਦੋ ਮਹੀਨੇ ਤੋਂ ਕਾਫੀ ਪਰੇਸ਼ਾਨ ਆ ਉਹ ਲੱਤ ਤੋਂ ਤੇ ਉਹਦੇ ਕਰਕੇ ਉਹਨੇ ਨਾ ਮਦਨ ਨੂੰ ਇਦਾ ਜ਼ਬਰਦਸਤੀ ਠਾਇਆ ਕੁਰਸੀ ਉੱਤੋਂ ਦਵ ਦਵ ਕਹਿੰਦੇ ਇਹਨਾਂ ਨੂੰ ਵਧਾਈਆਂ ਦਿਓ ਵਧਾਈਆਂ ਦਿਓ ਅਸੇ ਉਹਨਾਂ ਨੇ ਇਹ ਕਿਹਾ ਤੁਸੀਂ ਬੈਠੋ ਚਾੜੰਡਾ ਬਿਓ ਵਧਾਈਆਂ ਦੇ ਦਿੰਦੇ ਆ ਕਿ ਕੋਈ ਢੋਲ ਕਿ ਢੋਲ ਕੇ ਵਾਲਾ ਵੀ ਆ ਨਹੀਂ ਤੇਤਵਾ ਜਦੋਂ ਅਸੀਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕਿੱਥੋਂ ਆਏ ਆ ਤੇ ਫਿਰ ਮੈਨੂੰ ਇੱਦਾਂ ਮੇਰੀ ਨੌਲੇਜ ਜੀ ਇਹ ਡੇਰਾ ਜਿਹੜਾ ਏਰੀਆ ਸਾਰਾ ਮੰਨਤਾ ਦੇ ਸ਼ੀਲਾ ਮੱਤਾ ਜੀ ਤੇ ਜਾਨੂ ਉਹਨਾਂ ਦੇ ਵੀ ਬੰਦੇ ਆ ਗਏ ਜਾਨੂ ਇਹ ਫਿਰ ਭੱਜ ਬੇਲਣੇ ਇੱਥੋਂ ਹੱਥ ਪਾਈ ਹੋਈ ਆ ਮੈਂ ਤੇ ਮੇਰਾ ਮਾਮਾਈ ਦਾ ਲੜਕਾ ਹੈਗਾ ਸੀ ਜੇ ਅਸੀਂ ਨਾ ਰੋਗ ਦੇ ਉਹਨਾਂ ਜਿਹੜੇ ਸੋਨੀਆ ਮਤ ਵੱਲੋਂ ਬੰਦੇ ਮਤ ਆਏ ਸੀ ਉਹਨਾਂ ਨੂੰ ਇਦਾਂ ਪੂਰੀਆਂ ਤੋਂ ਉਹਨਾਂ ਨੇ ਛੇੜ ਦੇਣਾ ਸੀ ਜੇ ਅਸੀਂ ਉਹਨਾਂ ਨੂੰ ਬਚਾਉਂਦੇ ਤੇ ਬਚਾ ਲਿਆ ਤੇ ਫਾਇਦਾ ਹੋ ਗਿਆ ਜਿਵੇਂ ਇੱਕ ਅੱਧੇ ਦਾ ਸ਼ੇਰਸ ਵੇਲੇ ਪਾਰਜਣਾ ਸੀ ਉਹਨਾਂ ਨੇ ਕੰਨਾ-ਕੁੰਨਾ ਨੂੰ ਪੱਟਿਆ ਤੇ ਜਿੱਦਾਂ ਮਿਰਚਾ-ਮੁਰਚਾ ਬਾਹਰ ਦੀ ਕੋਸ਼ਿਸ਼ ਕੀਤੀ ਆ ਲੜਾਈ ਹੋਈ ਆ ਜਾਂ ਹੱਥੋਂ ਪਾਈ ਕੁਛ ਵੀ ਹੋਇਆ ਉਹ ਸਟਾਰਟਿੰਗ ਕਿਹਨੇ ਕੀਤੀ ਸੀ ਸਟਾਰਟਿੰਗ ਭਾਜੀ ਉਹ ਜਿਹੜੇ ਉਧਰੋਂ ਆ ਜੀ ਜੀ ਗੀਨਾਮ ਉਹਨਾਂ ਦਾ ਗੋਰਾ ਜੀ ਗੋਰਾ ਮਨ ਹਾਂਜੀ ਕਿੰਨੇ ਜਾਣੇ ਸੀਗੇ ਉਹਨਾਂ ਦੇ ਨਾਲ ਉਹ ਦੋ ਜਾਣੇ ਸੀ ਜੀ ਕੋਈ ਢੋਲ ਕੀ ਬਾਜੇ ਵਾਲਾ ਕੋਈ ਕੋਈ ਨਹੀਂ ਸੀ ਉੱਚੀ ਜੀ ਸਿਰਫ ਹੋਈ ਸੀ ਬਾਅਦ ਚੋਂ ਫਿਰ ਅਸੀਂ ਮਨਤਾ ਨੂੰ ਫੋਨ ਕੀਤਾ ਵਾ ਸੋਹਣਿਆ ਮਨਤੇ ਨੂੰ ਇਹਨਾਂ ਨੂੰ ਇਹ ਹੀ ਕਿਹਾ ਜੀ ਤੁਸੀਂ ਆ ਜਿਓ ਜੀ ਕਿ ਮੈਂ ਦੇਖੋ ਵਿਆਹ ਕਰਾ ਕੇ ਲਿਆ ਸਾਡੇ ਘਰ ਤੇ ਕਲੇਸ਼ਖਾਨਾ ਪਾਸ ਤੇ ਇਹਨਾਂ ਨੇ ਆ ਕੇ ਇਹ ਸਵੇਰੇ 10:30 11 ਵੇ ਦੀ ਗੱਲ ਆ ਜੀ ਮੈਂ ਜਿਠੀਰਾ ਦੀ ਮਨਤਾ ਦੇਕਣ ਜਾਣਾ ਸੀ ਤੇ ਇਹਨਾਂ ਨੇ ਆਪਣਾ ਬਹੁਤ ਕਲੇਸ਼ ਵਾਈ ਰੱਖਿਆ ਸਾਰਾ ਮੱਲਾ ਇਕੱਠਾ ਕਰ ਲਿਆ ਦੋ ਤੋਰਾਂ ਸੰਭਲਣ ਧਮਕੇ ਦੇ ਜੰਦੇ ਸੋਹਣੇ ਮੰਤਰੇ ਜਿਹੜੇ ਨਾਲ ਹੁੰਦੇ ਕਿ ਮੈਂ ਤੁਹਾਡੇ ਸਿਰ ਤੇ ਚੜ ਕੇ ਗੋਲੀਆਂ ਖਾ ਕੇ ਮਰ ਜਾਣਾ ਤੁਸੀਂ ਮੈਨੂੰ ਮਰਵਾ ਦਿਓ ਜਾਂ ਮੈਂ ਆਪ ਹੀ ਮਰ ਜਾਣਾ ਗੋਲੀਆਂ ਖਾ ਕੇ ਇਹ ਕੁਛ ਹੋਇਆ ਤੇ ਮੈਂ ਪਰ ਉਹਨਾਂ ਨੂੰ ਵੀ ਇਹ ਹੱਥ ਜੋੜਦੇ ਕਿ ਤੁਹਾਡਾ ਜੋ ਵੀ ਮਸਲਾ ਹੈਗਾ ਨਾ ਜੀ ਆਪਣਾ ਬਾਹਰ ਜਾ ਕੇ ਨਿਵੇੜੋ ਮੈਂ ਜੋ ਵੀ ਵਿਦਾਈ ਦੇਣੀ ਆ ਮੈਂ ਡੇਰੇ ਜਾ ਕੇ ਦੇਵਾਂਗਾ ਮੈਂ ਉਹਨਾਂ ਨੂੰ ਇਹ ਵੀ ਰਿਕੁਐਸਟ ਕੀਤੀ ਸੀ ਜੀ ਬਸ ਜੀ ਹਾਂਜੀ ਮੈਡਮ ਕੀ ਨਾਮ ਹੈ ਆਪਣਾ ਮੇਰਾ ਨਾਮ ਰਿਤੂ ਮਾਨ ਹੈ ਕਿੱਥੇ ਰਹਿਣ ਵਾਲੇ ਆ ਕੀ ਮਾਮਲਾ ਕਿਹੜਾ ਤੁਹਾਡੇ ਸੱਟਾਂ ਵਗੜਾ ਲੱਗੀਆਂ ਨੇ ਅੱਜ ਦਾਖਲ ਹਸਪੀਟਲ 'ਚ ਮੇਰੇ ਗੁਰੂ ਜੀ ਸੋਨੀਆ ਮੰਤਪ ਮਾਸ਼ੀ ਦਾ ਦੇ ਦਰਬਾਰ ਦੇ ਮੰਮੀ ਜੀ ਦਰਵਾਦੇ ਮੁਖ ਸੇਵਾ ਜਾ ਰਹਾ ਗੱਦੇ ਨਿਸ਼ਾਨ ਹੈ ਇਸ ਥਾਂ ਤੇ ਇਸ ਨਾਤੇ ਸਿ ਸ਼ਾਇ ਚ ਵਧਾਈ ਲੈਣ ਜਾਣਦੇ ਆ ਜਿਹੜੇ ਸੇਵਾ ਤੇ ਦਾਖਲ ਹੋਏ ਚੁਗਾ ਉਹ ਦੱਸਦੇ ਵੀ ਮੈਟਰ ਅੱਜ ਸਿ ਵਧਾਈ ਲੈਣ ਜੀ ਤੋਂ ਗਏ ਇਹ ਪਹਿਲਾਂ ਹੀ ਉਹਨਾਂ ਨੇ ਜੀ ਜਮਾਨਾ ਨਾਲ ਜਾ ਕੇ ਬੈਂਸ ਰਸੀਗੀ ਇੰਨੇ ਨਾਲ ਇੱਕ ਢੋਲਕ ਮਾਸਟਰ ਸੀਗਾ ਦੂਜਾ ਆਇਆ ਨਹੀਂ ਐਸੀ ਚੋਰੀ ਬੜਾਈ ਚੱਕਣੀ ਹਟਾ ਪਾਉਂਦਾ ਜਾਂਦਾ ਸੀ ਉਹਨਾਂ ਨੂੰ ਤੇ ਜਿਮਾਨ ਕਹਿ ਰਹੇ ਸੀ ਕੋਈ ਜਾਣੀ ਅਸੀਂ ਦੇਖ ਨੂੰ ਧੱਕਾ ਸ਼ਾਇਦ ਉਹਨਾਂ ਨੇ ਕਰ ਰਿਹਾ ਸੀ ਫਿਰ ਅਸੀਂ ਕਹੇ ਅਸੀਂ ਉਹਨਾਂ ਨੂੰ ਕਿਹਾ ਵੀ ਇਹ ਸਾਡਾ ਇਲਾਕਾ ਹੈ ਉਹ ਸਾਡੇ ਨਾਲ ਪੈਂਸਨ ਲੱਗ ਗੋਰੀਮਨ ਤੇ ਗੋਰੀਮਨ ਤਾਂ ਮੇਰੇ ਗੁੱਜੇ ਨਾਲ ਸ਼ੱਟਾ ਮਾਰੀਆ ਮੇਰੇ ਗੁੱਠੇ ਤੇ ਜੌਨੀ ਗੁੱਠਾ ਅੱਧੇ ਕੁ ਜੌਨੀ ਨੇ ਵੀ ਕਾ ਬਾਾਰ ਗੜੀ ਤੇ ਮੈਨੂੰ ਧੱਕਾ ਮਾਰਿਆ ਮੈਂ ਸਕੂਟਰੀ ਤੇ ਮੇਰੇ ਉਹ ਦੇਖੀ ਮੇਰੇ ਨੱਕ ਤੇ ਬੜੀ ਜੋਨ ਨਾ ਸੱਟ। ਔਰ ਮੇਰੇ ਬੈਸਬਲ ਮਾਰਿਆ ਮੇਰੇ ਤੇ ਨੀਂਦ ਗਿਆ ਹੋਇਆ। ਮੇਰੇ ਦਿੱਲੀ ਬੋਰਡ ਤੇ ਵੀ ਸੱਟ ਮਾਰੀ। ਕਿੰਨੇ ਜਾਣੇ ਸੀਗੇ ਟੋਟਲ ਇਹ? ਇਹ ਟੋਟਲ ਸੀਗੇ ਇੱਕ ਜੋਤੀਮਾਨ ਤੇ। ਦੇਖ ਜੋਤੀਮਾਨ ਸੀਗੇ ਬੋਰੀ ਮਾਨ ਤੇ ਸੀਗਾ ਇੱਕ ਨਿਆ ਤੇ ਸੀਗਾ ਫਲੋਰ। ਇੱਕ ਤਾਰਾ ਕਾਰਾ ਨੰਦ ਨਾ ਅਸ਼ੋਕਾ ਹੋ ਸੀਗਾ ਇੱਕ ਜੌਨੀ ਸੀਗਾ। ਬਸੰਤ ਨਗਰ। ਇੱਕ ਕਿਹੜੇ ਏਰੀਆ ਵਿੱਚ ਵਧਾਈਆਂ ਮੰਗਦੇ ਪਏ ਸੀਗੇ ਅਸੀਂ ਨੀਲੀ ਗੇਟ ਸੀਨੇ ਕਮਾਰਾਵਲੀ ਵਾਲੇ ਹਾਂਜੀ ਉਹ ਏਰੀਆ ਕਿਹਨਾਂ ਦੇ ਕੋਲ ਪੈਂਦਾ ਜੀ ਉਹ ਸਾਡੇ ਕੋਲ ਪੈਂਦਾ ਤੇ ਤੁਸੀਂ ਉੱਥੇ ਗਏ ਸੀ ਪਹਿਲਾਂ ਪਹੁੰਚੇ ਸੀ ਕਿ ਉਹ ਪਹੁੰਚੇ ਸੀ ਪਹਿਲਾਂ ਲੈ ਲੋ ਇਹ ਪਹੁੰਚ ਹੋਈ ਸੀ ਉੱਪਰ ਅਸੀਂ ਫੜ ਲੈ ਜਾ ਕੇ ਉਹ ਜਿਮਾਨਾ ਨਾਲ ਧੱਕਾ ਛਾਈ ਕਰਕੇ ਵਧਾਈ ਲੈਣ ਦੀ ਕੋਸ਼ਿਸ਼ ਕਰ ਰਹੇ ਸੀ ਜਾਨੂ ਬਸ ਜਲਦੀ ਜਲਦੀ ਕੰਮ ਚੱਲ ਜੂਗੀ ਉਹਨਾਂ ਦੇ ਜਿੱਦਾਂ ਮਦਰ ਸੀ ਉਹਨਾਂ ਤੋਂ ਥੋੜੇ ਫੈਰ ਤੋਂ ਜਿੱਦਾਂ ਉਹਨਾਂ ਕੋਈ ਤੁਰਿਆ ਫਿਰ ਨਹੀਂ ਜਾਂਦਾ ਇਹ ਹੈ ਉਹਨਾਂ ਤੱਕ ਇਹਨਾਂ ਉੱਠਾ ਉੱਠਾ ਜਾ ਰਿਹਾ ਸੰਜਲਦੀ ਭਾਈ ਦੇ ਕੋ ਇਹ ਉਹ ਵੀ ਗੁਆ ਹੀ ਦੇ ਦਿੰਦੇ ਜਿਨ੍ਹਾਂ ਦੇ ਸਿਕਾਰ ਵਧਾਈ ਜਾਣਗੇ ਜਦੋਂ ਕੁੱਟਮਾਰ ਤੁਹਾਡੀ ਹੋਈ ਹੈ ਕੋਈ ਉੱਥੇ ਤੁਸੀਂ ਪੁਲਿਸ ਕੰਪਲੀਟ ਕੀਤੀ ਸੀ ਨਹੀਂ ਸੀ ਬਚਿ ਬਲਾਏ ਤੁਹਾਡੇ ਸੱਟਾ ਕਿਹਨਾਂ ਕਿੰਨਾਂ ਨੇ ਮਰੀਆਂ ਕਿੰਨੇ ਜਣਿਆਂ ਨੇ ਮਰੀਆਂ ਸਾਰ ਲੰਮੀ ਮੈਨੂੰ ਨਹੀਂ ਹਣ ਪਤਾ ਜਦੋਂ ਮੈਨੂੰ ਇਹਨਾਂ ਨੇ ਫੜਿਆ ਉਦੋਂ ਬਾਲੀ ਮਾਰ ਤਾ ਬਾਲਾਂ ਤੇ ਜਿੱਦਾਂ ਤੂੰ ਰੋਕੇ ਇਹਨਾਂ ਨੇ ਮੈਨੂੰ ਥੱਲੇ ਖਿੱਚ ਲਿਆ ਕੋਈ ਹਥਿਆਰ ਵੀ ਸੀਗਾ ਕਿ ਮਤਲਬ ਹੱਥੋਂ ਪਾਈ ਹੋਈ ਹੈ ਇਹਨਾਂ ਕੋ ਬੈਸਬਾਲ ਸੀਗਾ ਇਹ ਗੋਦੀਆਂ ਸੱਟਾਂ ਮਾਰ ਰਾਇ ਸੀ ਕਿ ਬਾਕੀ ਹਥਿਆਰ ਮੈਨੂੰ ਨਹੀਂ ਪਤਾ ਕਿ ਕਿਉਂਕਿ ਮੈਨੂੰ ਇਹਨਾਂ ਨੇ ਜਕੜ ਲਿਆ ਸਾਰੇ ਆਨੇ ਕਿੰਨੇ ਕਿ ਇਹਨਾਂ ਨੇ ਫੜਿਆ ਸੀ ਮੈਨੂੰ ਜੋਤੀਮਾਨਤਾ ਗੋਰੀ ਜੰਨੀ ਤਾਰਾ ভোর ਮੈਨੂੰ ਪਤਾ ਨਹੀਂ ਪਤ ਗਿਆ ਨੀਂ ਪਤਾ ਤੁਹਾਨੂੰ ਜਾਣਦੇ ਦੀ ਬਤਨੀ ਕਿੰਨੇ ਟਾਈਮ ਤੋਂ ਤੁਹਾਡੇ ਕੋਲ ਏਰੀਆ ਇਹ ਵਾਲਾ ਜਦੋਂ ਦੇ ਮੇਰੇ ਪੁਰੂਜਾ ਗੱਦ ਦਿਨ ਸ਼ੀਨ ਹੋਇਆ ਸੀ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ ਇਨਸਾਫ ਹੋਣਾ ਚਾਹੀਦਾ ਮੇਰੇ ਗੁੱਜੀਆਂ ਸੱਟਾਂ ਮਾਰੀਆਂ ਮੇਰੇ ਦਸ ਨਹੀਂ ਜਾਣ ਕਿ ਮੈਂ ਕਿੱਥੇ ਕਿੱਥੇ ਮਾਰੀਆਂ ਜੀ ਆਪਣਾ ਮੇਰਾ ਨਾਮ ਸੋਨੀਆ ਮਾਨ ਤੇ ਆ ਜੀ ਕੀ ਮਾਮਲਾ ਕੀ ਜਿਹੜੇ ਅੱਜ ਹਸਪੀਟਲ ਦੇ ਵਿੱਚ ਆਏ ਸੀ ਬਾਈ ਆ ਜੀ ਸ਼ਹਿਰ ਦਾ ਇਲਾਕਾ ਸਾਡਾ ਆ ਅਸੀਂ ਦਰਵਾਜ਼ੇ ਤੇ ਰਹਿੰਦੇ ਆ ਅਸੀਂ ਦਰਵਾਜ਼ੇ ਚ ਲਾਉਂਦੇ ਆ ਮੇਲੇ ਕਰਾਉਂਦੇ ਆ ਮਸਾਲੇ ਕਰਾਉਂਦੇ ਆ ਸਭ ਕੁਝ ਕਰਾਉਂਦੇ ਆ ਠੀਕ ਆ ਅਸੀਂ ਉਹ ਸ਼ਹਿਰ ਮੰਗਦੇ ਪਏ ਆ ਇਹ ਜਾਣ ਕੇ ਚੋਰੀ ਕਦੇ ਰਾਤ ਨੂੰ 8 ਵਜੇ ਵਧਾਈ ਲੈਣਦੇ ਚੋਰੀ ਜਾ ਕੇ ਕਦੇ 9 ਵਜੇ ਬਹਾਂਦੇ ਆ ਕਦੇ ਤੜਕੇ ਚੱਲ ਜਾਂਦੇ ਆ ਇਹ ਦੂਜੇ ਜ਼ਮਾਨਾ ਨੂੰ ਡਰਾ ਤਮਕਾ ਕੇ ਵਧਾਈਆਂ ਲੈਂਦੇ ਆ ਇਹ ਜਿਹੜਾ ਗੋਰੀ ਆ ਇਹ ਦੋਗ ਲਾਇਆ ਇਹ ਪਹਿਲਾਂ ਸਾਡੇ ਨਾਲ ਰਲਿਆ ਸਾਡੇ ਕੋਲ ਰਹਿੰਦਾ ਸੀਗਾ ਦਰਵਾਜ਼ੇ ਠੀਕ ਹੈ ਬਾਅਦ ਚ ਇਹ ਜਾ ਕੇ ਜੋ ਤੀਨਾ ਰੜ ਗਿਆ ਹੁਣ ਇਹ ਉਹਨਾਂ ਨਾਲ ਜਾ ਕੇ ਮੁੰਡੇ ਲੈ ਲੈ ਕੇ ਆਉਂਦੇ ਆ ਸਾਨੂੰ ਮਲੇ ਚ ਧਮਕੀਆਂ ਦਿੰਦਾ ਇਹ ਨਾਲੇ ਦੇ ਜੌਨੀ ਮੁੰਡਾ ਇਹਨਾਂ ਨੇ ਮੇਰੇ ਚੇਲੇ ਨੂੰ ਕੁੱਟਿਆ ਵਧਾਈਆਂ ਤੇ ਗਏ ਨੂੰ ਮੈਂ ਘਰ ਸੀਗੀ ਮੈਨੂੰ ਜਿਮਾਨਾ ਦਾ ਫੋਨ ਆਇਆ ਕੋ ਮਾਈ ਜੀ ਹਸਤਤਵਾਂ ਨੂੰ ਜਾਣਦੇ ਆ ਕਿ ਤੁਹਾਡਾ ਇਲਾਕਾ ਹੈ ਅਸੀਂ ਇਹਨਾਂ ਨੂੰ ਵਧਾਈ ਨਹੀਂ ਦੇਣੀ ਮੈਂ ਕਰਦੀ ਉਹ ਨਾ ਵਧਾਈ ਸਾਨੂੰ ਹੀ ਦਿਓ ਠੀਕ ਹੈ ਜੋ ਨਹੀਂ ਦਿੱਤਾ ਪਿਆਰ ਨਾ ਅਸੀਂ ਲੈ ਲਿਆ ਹਸਤ ਲੜ ਦੇਣੀ ਤਾਂ ਲੜਦੇ ਬਹੁਤੀ ਜਾ ਕੇ ਲੋਕੀ ਤਾਂ ਖੁਸ਼ ਬਹੁਤ ਇਹਨਾਂ ਤੋਂ ਵੀ ਆਉਣ ਨਾ ਸਾਡੇ ਤੇ ਇਹ ਨੇ ਸਾਡੇ ਬੰਦੇ ਲ ਜਾ ਕੇ ਮੇਰੇ ਚੇਲੇ ਦੇ بیسਬਾਲ ਮਾਰੇ ਨਾਲੇ ਆ ਜੌਨੀ ਜਿਹੜਾ ਮੁੰਡਾ ਇਹਦੇ ਨਾਲ ਉਹ ਜੋਤੀ ਤੇ ਗੋਰੀ ਤੇ ਇੱਕ ਵਦ ਨਾਲ ਸ਼ੌਕਾ ਇੱਕ ਨੇਤੀ ਇਹ ਪਾਂਛੇ ਜਾਣੇ ਸੀ ਕਿ ਬਾਕੀ ਮੁੰਡੇ ਮੰਡੇ ਬਾਹਰ ਖੜੇ ਖਿੱਤੇ ਸੀ ਇਨਾਂ ਨੇ ਉਹ ਚੇਵਜੀ ਦੀ ਮੂਰਤੀ ਕੋਲ ਜਦੋਂ ਮੈਂ ਗੱਡੀ ਲੈ ਕੇ ਵਿਧਾਈ ਵੇਣ ਗਈਆਂ ਤੇ ਉਹ ਮੁੰਡੇ ਗਏ ਭੱਜ ਮੈਨੂੰ ਦੇਖ ਕੇ ਜੇ ਸਾਹਮਣੇ ਆਊਗੀ ਮੈਂ ਪਛਾਣ ਕੇ ਦੱਸ ਦਊਂਗੀ ਤਾਂ ਸਾਨੂੰ ਮਰਵਾਉਣ ਦੀ ਤਾਂ ਨਹੀਂ ਆ ਜੀ ਸਾ ਮੇਰੇ ਚੇਲਿਆਂ ਨੂੰ ਵਿਧਾਈਆਂ ਤੇ ਗਿਆ ਨੂੰ ਕੁਝ ਵੀ ਹੁੰਦਾ ਆ ਨਿੱਕੀ ਸੁੱਕੀ ਸਾਟ ਤੇ ਜਾ ਕੋਈ ਚੋਟ ਪੇਟ ਜਾਣ ਨਹੀਂ ਮਾਲੀ ਨੁਕਸਾਨ ਹੁੰਦਾ ਬੜਾ ਗੋਰੀ ਚੋਤੀ ਔਰ ਆਪਣਾ ਚੁੰਕਾ ਔਰ ਜੀਨੇ ਦੇ ਨੀਸ਼ਾ ਨੀਸ਼ਾ ਵੀ ਮੈਨੂੰ ਹੁਣ ਤਾਂ ਕੀ ਦੇ ਕੇ ਹਸਪਤਾਲ ਚ ਤੁਹਾਨੂੰ ਦੇਖ ਲਵਾਂਗੇ ਠੀਕ ਹੈ ਜੀ ਅੱਗੇ ਵੀ ਇਹਨਾਂ ਨੇ ਮੁੰਡੇ ਸਾਡੇ ਕੋ ਆਏ ਤੇ ਥੋੜੀ ਦੇ ਮੁੰਡੇ ਲਿਆ ਕੇ ਇਹਨਾਂ ਨੇ ਬੁਵਾਏ ਸਾਡੇ ਕੋ ਵੀਡੀਓ ਪਾਈਆਂ ਠੀਕ ਹੈ ਬਦਮਾਸ਼ ਮੁੰਡੇ ਜਿਨ੍ਹਾਂ ਨੇ ਮੀਆਂ ਫੇਰਾਂ ਕਰਦਿਆਂ ਨੀਂ ਫਿਲਮਾਈਆਂ ਆ ਹੁਣ ਮੁੰਡੇ ਕੋਈ ਸਾਜ ਦਿੱਤੀ ਇਸ ਨੇ ਸਾਨੂੰ ਜੀਣਾ ਤਾਂ ਖਤਰਾ ਰੇਟ ਵੇਲੇ ਦਾ ਤੇ ਸਾਨੂੰ ਇਨਸਾਫ ਦਿੱਤਾ ਜਾ ਵੀ ਜਿਹੜੇ ਏਰੀਏ ਤੁਸੀਂ ਗਏ ਆ ਜਾਂ ਉਹ ਗਏ ਆ ਜੀ ਕਿ ਏਰੀਏ ਤੁਹਾਡੀ ਬੰਦ ਨਹੀਂ ਹੋਈ ਜੀ ਦਰਵਾਜ਼ਾ ਆ ਮੇਰੀ ਜੋਤੀ ਨਾ ਵੰਡ ਹੋਈ ਹੋਆ ਜੋਤੀ ਮੇਰੇ ਨਾਲ ਪਰ ਭਾਈ ਸੀਗਾ ਹੁਣੇ ਬਣਦੇ ਬੰਦੇ ਦੇ ਚੇਲੇ ਅਸੀਂ ਹੈਗੀਆਂ ਕੁਸਰਿਆਂ ਦੇ ਚੇਲੇ ਅਸੀਂ ਹੈਗੀਆਂ ਕੁਸਰੇ ਇਹ ਬਣਦੇ ਬੰਦੇ ਦੇ ਚੇਲੇ ਤਾਂ ਬੰਦਿਆਂ ਦਾ ਇਲਾਕਾ ਥੋੜੀ ਬਧਾਈਆਂ ਤਾਂ ਕੁਸਰਿਆਂ ਦੀਆਂ ਹੁੰਦੀਆਂ ਬਾਬਾ ਜੀ ਦਾ ਚੋਕਾ ਜਿਹੜਾ ਬਾਬਾ ਜੀ ਸੀ ਉਹ ਦਰਵਾਜ਼ੇ ਤੇ ਬੈਠੇ ਸੀ ਠੀਕ ਹੈ ਨਾ ਉਹਨਾਂ ਦਾ ਥੋੜੀ ਕੋਈ ਉਹੜਾ ਸੀ ਉਹਨਾਂ ਦੇ ਤਾਂ ਅਸੀਂ ਮੇਲੇ ਕਰਾਉਣੇ ਅਸੀਂ ਵੀ ਮਾਨਦੇ ਹਾਂ ਫਕੀਰ ਸੀਗਾ ਠੀਕ ਹੈ ਇਹ ਉਹਦੇ ਚੀਲੇ ਬਣਦੇ ਹੁਣ ਜਿਆਦਾ ਦੇ ਮਾਰੇ ਤੱਕੇ ਨਾ ਚੀਲੇ ਬਣਦੇ 420 ਨਾ ਪ੍ਰੂਫ ਇਹਨਾਂ ਦਾ ਮਾਈ ਸ਼ੀਲਾ ਦੇ ਨਾਂ ਦੇ ਇਹਨਾਂ ਨੇ ਧਾਰ ਕਾਰਡ ਬਣਾਇਓ ਆ ਤੇ ਆਪਣਾ ਉੱਥੇ ਬਾਬੇ ਸ਼ੋਕੇ ਦੇ ਚੀਲੇ ਦੱਸਦੇ ਆ ਇਹ ਜਿਹੜੇ ਏ 420 ਆ ਤੇリエ ਵੰਡੇ ਹੋਏ ਆ ਲਿਖਤੀ ਵੰਡੇ ਹੋਏ ਆ ਕਿ ਮਤਲਬ ਹਾਂਜੀ ਸਾਡੇ ਲਿਖਤੀ ਵੀ ਵੰਡੇ ਹੋਏ ਆ ਜਿਹੜਾ ਦਰਵਾਰ ਦਾ ਏਰੀਆ ਉਹ ਤਾਂ ਅਸੀਂ ਮੰਗਾਗੇ ਜਦ ਅਸੀਂ ਦਰਵਾਜ਼ੇ ਰਹਿੰਦੇ ਅਸੀਂ ਦਰਵਾਜ਼ੇ ਲਾਉਨੇ ਆ ਠੀਕ ਹੈ ਨਾ ਉਹ ਤਾਂ ਅਸੀਂ ਮੰਗਾਗੇ ਅਸੀਂ ਫੇਰ ਵੀ ਇਹਨਾਂ ਨੂੰ ਕੀ ਚਾਹੁੰਦਾ ਅਸੀਂ ਅੱਧਾ ਤਾਂ ਕਰ ਲੈਨੇ ਆ ਭਾਦ ਦਾ ਤੁਸੀਂ ਲੈ ਲੋ ਅੱਧਾ ਅਸੀਂ ਲੈ ਲੈਨੇ ਆ ਏਜੀ ਇਸ ਗੱਲ ਤੇ ਨਹੀਂ ਆਉਂਦੀ ਵਿੱਚ ਕੁਛ ਬੰਦੇ ਹੀ ਇਹਨਾਂ ਨੇ ਇੰਦਾ ਦੇ ਨਾਲੇ ਹੋਏ ਉਹ ਨਹੀਂ ਇਦਾਂ ਹੋ ਜਾਂਦੇ ਉਹ ਖਾਣ ਦੇ ਮਾਰੇ ਯਾਨਕਿ ਜਾਣ ਪੁੱਝ ਕੇ ਅੰਦਰ ਮੱਲਬ ਵੜ ਰਹੇ ਤੁਹਾਡੇ ਏਰੀਆ ਦੇ ਵਿੱਚ ਹਾਂਜੀ ਜਾਣ ਪੁੱਝ ਕੇ ਸਾਡੇ ਏਰੀਆ 'ਚ ਵੜਦੇ ਆਏ ਕੋਈ ਪੁਲਿਸ ਕੰਪਲੀਟ ਵੀ ਕੀਤੀ ਉਹਨੇ ਸ਼ਾ ਕੋਟੀਆਂ ਦਾ ਚੇਲਾ ਸਾਡੇ ਚੇਲਾ ਵੀ ਨਹੀਂ ਗਾ ਕੋਈ ਪੁਲਿਸ ਕੰਪਲੀਟ ਕੀਤੀ ਮੋਕੇ ਤੇ ਉਹ ਕੰਪਲੀਟਾਂ ਕੀਤੀਆਂ ਅੱਗੇ ਵੀ ਕੀਤੀਆਂ ਅਸੀਂ ਇਹਨਾਂ ਨੇ ਜਿੰਦੇ ਤੋੜੇ ਲਮਾਰੀਆਂ ਤੋੜੀਆਂ ਸਾਡੇ ਕੋਲ ਮੂਵੀਆਂ ਅਸੀਂ ਨਾਲ ਲਾਈਆਂ ਮਾਰੀਆਂ ਤੇ ਕਿਸੇ ਨੇ ਕਾਰਵਾਈ ਨਹੀਂ ਕੋਈ ਨਹੀਂ ਕੀਤੀ ਜੀ ਇਹਨਾਂ ਦੇ ਤਾਂ ਬੰਦੇ ਬਹੁਤ ਹੱਥਾਂ ਜਿਆ ਹਾਂਜੀ ਹੁਣ ਕੀ ਮੰਗ ਕਰਦੇ ਪ੍ਰਚਾਰੀਆਂ ਦਾ ਉਹ ਅਸੀਂ ਇਹ ਮੰਗ ਕਰਦੇ ਸਾਨੂੰ ਹਿਸਾਬ ਦਿੱਤਾ ਜਾਵੇ ਉਹ ਲਮਾਰੀਆਂ ਤੋੜੀਆਂ 17 18 ਕਿਲੋ ਸੋਨਾ ਕੱਢਿਆ ਕਰੋੜਾਂ ਰੁਪਈਆ ਗਿਆਵ ਕੀਤਾ ਇਹਨਾਂ ਨੇ ਉਹਨਾਂ ਨਾਲ ਦੀ ਭੁੱਖ ਪੂਰੀ ਨਹੀਂ ਹੋਈ ਹੁਣ ਇਹ ਇਲਾਕੇ 'ਚ ਵੜਦੇ ਆ ਜਾ ਕੇ ਦੇਖ ਲੋ ਜਿਹੜੇ ਇਹਨਾਂ ਦੇ ਮੁੰਡੇ ਰਹਿੰਦੇ ਉਹਨਾਂ ਨੇ ਪਲਾਟ ਲੈ ਲਿਆ 55 50 50 ਲੱਖ ਦੇ ਗੱਡੀਆਂ 'ਚ ਘੁੰਮਦੇ ਆ ਮੋਟਰਾਂ 'ਚ ਘੁੰਮਦੇ 30 ਦਿਨ ਗੱਡੀ ਘੁਮਾ ਖੜਾ ਲੈਂਦੇ ਨਵੀਂ ਮਹੀਨਾ ਨਹੀਂ ਪੈਂਦੇ ਨੇ ਨਵੀਂ ਗੱਡੀ ਘੜਾ ਲੈਂਦੇ ਇਹਨਾਂ ਦੀ ਇੱਕ ਵਾਰੀ ਕਿਸ਼ਤੀ ਜਾਵੇ ਠੀਕ